ਸਾਡੇ ਕੇਂਦਰ ਦੇ ਇੱਕ ਜਲ ਸਰੋਤ ਮੰਤਰੀ ਨੇ ਕਰਕੇ ਕਿਹਾ ਸੀ ਕਿ Punjab has now become a cancer state. ਤੇ ਯਾਰ, ਮੈਂ ਕਮਾਲ ਇਸ ਗੱਲ ਦੀ ਮੰਨਦਾ ਵੀ ਸਾਡੇ ਤਕਰੀਬਨ ਨਾ ਉੱਥੇ ਪੰਜਾਬ ਦੇ ਵੀਹ ਪਾਰਲੀਮੈਂਟ ਮੈਂਬਰ ਹੈ, ਰਾਜ ਸਭਾ ਤੇ ਲੋਕ ਸਭਾ ਦੇ ਮਿਲਾ ਕੇ, ਵੀਹਾਂ ਦੇ ਵਿੱਚੋਂ ਇੱਕ ਨੇ ਵੀ ਇਹ ਨੋਟਿਸ ਨਹੀਂ ਲਿਆ ਕਿ ਪੰਜਾਬ ਦੇ ਹੱਕ ਦੇ ਵਿੱਚ ਜਾ ਕੇ ਪਾਣੀਆਂ ਵਾਸਤੇ ਹਾਅ ਦਾ ਨਾਅਰਾ ਮਾਰਿਆ ਹੋਏ। ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਹੀ ਨੇ, ਅਸਲ ਮੁੱਦੇ ਤੇ ਕੋਈ ਗੱਲ ਨਹੀਂ ਕਰ ਰਿਹਾ। ਜੇ ਇੱਕ ਵੀ ਲੀਡਰ ਪੰਜਾਬ ਦਾ ਗੱਲ ਕਰ ਰਿਹਾ, ਮੈਨੂੰ ਦੱਸੋ। ਪੰਜਾਬ ਦੀ ਧਰਤੀ ਬਾਰੇ, ਪੰਜਾਬ ਦੀ ਫਸਲਾਂ ਬਾਰੇ, ਪੰਜਾਬ ਦੇ ਪਾਣੀ ਬਾਰੇ ਮੈਨੂੰ ਇੱਕ ਵੀ ਬੰਦਾ ਦੱਸੋ ਵੀ ਗੱਲ ਕਰ ਰਿਹਾ ਕੋਈ? ਨਹੀਂ ਕਰ ਰਿਹਾ। ਸਿਰਫ ਆਪਦੀਆਂ ਆਪਦੀਆਂ ਰੋਟੀਆਂ ਸੇਕਣ ਲੱਗੇ ਹੋਏ ਐ। ਉਹ ਉਹਨੂੰ ਚੰਗਾ ਮਾੜਾ ਕਹਿੰਦੇ ਐ, ਉਹ ਉਹਨੂੰ ਚੰਗਾ ਮਾੜਾ ਕਹਿੰਦੇ ਐ। ਪੰਜਾਬ ਦੇ ਉਹ ਲੋਕੋ, ਘਰਾਂ ਤੋਂ ਬਾਹਰ ਨਿਕਲੋ, ਘਰਾਂ ਤੋਂ ਬਾਹਰ ਨਿਕਲ ਕੇ ਸੱਚਾਈ ਨੂੰ ਜਾਣੋ। ਮੌਤ ਤੁਹਾਡੇ ਦਰਵਾਜ਼ੇ ਤੇ ਆਈ ਖੜ੍ਹੀ ਹੈ ਪੰਜਾਬੀਓ। ਤੁਹਾਡੀ ਆਖਰੀ ਐਕਸਪਾਇਰੀ ਡੇਟ ਜਿਹੜੀ ਹੈ, ਉਹ ਮਿੱਥੀ ਜਾ ਚੁੱਕੀ ਹੈ ਕਾਗਜ਼ਾਂ ਦੇ ਵਿੱਚ। ਇੱਕ ਗੱਲ ਸਮਝ ਲਿਓ ਕਿ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਪੋਲਿਟਿਕਸ ਹੈ ਜਿਹੜੀ ਭਾਰਤ ਦੀ, ਖਾਸ ਕਰ ਪੰਜਾਬ ਦੀ, ਉਹ ਇੱਕ ਨਿਰਾ ਪੂਰਾ ਬਿਜ਼ਨਸ ਬਣ ਗਈ ਹੈ। Politician is no more service. Politician ਜਿਹੜੀ ਹੈ, ਉਹ ਪਿਓਰ ਬਿਜ਼ਨਸ ਬਣ ਗਈ ਹੈ। ਰਾਜਨੀਤਿਕ ਲੀਡਰ ਇਹਦੇ ਵਿੱਚ ਆ ਕੇ ਪੈਸੇ ਇਨਵੈਸਟ ਕਰਦੇ ਆ, ਕਰੋੜ ਦੋ ਕਰੋੜ ਅਗਲਾ ਆ ਕੇ ਇਨਵੈਸਟ ਕਰਦਾ ਤੇ ਉਹਦੇ ਵਿੱਚੋਂ ਅਰਬਾਂ ਰੁਪਏ ਬਣਾ ਕੇ ਜਾਂਦਾ ਹੈ। ਇਹੀ ਹੋ ਰਿਹਾ ਹੈ, ਭਾਵੇਂ ਕਿਸੇ ਵੀ ਪਾਰਟੀ ਦੀ ਸਰਕਾਰ ਹੋਏ। ਮੇਰਾ ਕੋਈ ਸਕਾ ਨਹੀਂ ਹੈਗਾ, ਮੈਂ ਸਿਰਫ ਪੰਜਾਬ ਦਾ ਸਕਾ, ਤੇ ਜਿਹੜਾ ਪੰਜਾਬ ਦੀ ਗੱਲ ਕਰਦਾ ਉਹ ਸਾਡਾ ਸਕਾ ਹੈ। ਤੇ ਇਹਨਾਂ ਲੀਡਰਾਂ ਨੇ ਕੀ ਕੀਤਾ ਹੁਣ ਤੱਕ, ਮੈਨੂੰ ਦੱਸੋ? ਕਿਸੇ ਵੀ ਪਾਰਟੀ ਦਾ ਕੋਈ ਵੀ ਹੈਗਾ ਯਾਰ, ਨਿਊਟਰਲ ਹੋ ਕੇ ਗੱਲ ਕਰੋ ਤੁਸੀਂ। ਸਾਰਿਆਂ ਨੇ ਰਾਜਨੀਤੀ ਦੇ ਵਿੱਚੋਂ ਆਪਦੇ ਘਰ ਭਰੇ ਆ। ਮੈਨੂੰ ਦੱਸੋ, ਪੰਜਾਬ ਵਾਸਤੇ ਕੋਈ ਇੱਕ ਵੀ ਲੀਡਰ ਮਰਿਆ ਹੋਏ? ਇੱਕ ਵੀ ਨਹੀਂ ਕੋਈ ਹੈਗਾ। ਕੋਈ ਪਾਰਟੀ ਇਹਦੀ ਗੱਲ ਨਹੀਂ ਕਰਦੀ ਵੀ ਪੰਜਾਬ ਦਾ ਪਾਣੀ ਗਰਕਦਾ ਜਾਂਦਾ ਹੈ। ਅਸੀਂ ਧਰਤੀ ਦੀ ਤੀਜੀ ਤਹਿ ਦੇ ਵਿੱਚੋਂ ਪਾਣੀ ਪੀ ਰਹੇ ਹਾਂ, ਥਰਡ ਐਕੁਆਫਾਇਰ ਦੇ ਵਿੱਚੋਂ ਅਸੀਂ ਪਾਣੀ ਪੀ ਰਹੇ ਹਾਂ, ਤੇ ਰਿਪੋਰਟਾਂ ਆ ਗਈਆਂ ਨੇ ਕਿ ਉਸ ਪਾਣੀ ਦੇ ਵਿੱਚ ਯੂਰੇਨੀਅਮ ਰਲਿਆ ਹੋਇਆ, ਫਲੋਰਾਈਡ ਰਲਿਆ ਹੋਇਆ ਤੇ ਹੋਰ ਬਹੁਤ ਤਰ੍ਹਾਂ ਦਾ ਅੱਗ ਸਵਾਹ ਉਹਦੇ ਵਿੱਚ ਪਿਆ ਹੈ, ਤੇ ਉਸ ਪਾਣੀ ਨੂੰ ਪੀਣ ਵਾਲੇ ਬੰਦੇ ਨੂੰ ਕੈਂਸਰ ਹੋਏਗਾ ਹੀ ਹੋਏਗਾ। ਹੁਣ ਅਸੀਂ ਉਹ ਪਾਣੀ ਪੀ ਰਹੇ ਹਾਂ। ਦੂਜੀ ਸਤਹ ਦਾ ਪਾਣੀ ਵੀ ਧਰਤੀ ਦਾ ਪੀਣ ਯੋਗ ਨਹੀਂ, ਪਰ ਉਹ ਅਸੀਂ ਪੀ ਪੀ ਕੇ ਖਤਮ ਕਰ ਦਿੱਤਾ ਹੈ। ਹੁਣ ਅਸੀਂ ਤੀਜੀ ਤਹਿ ਦੇ ਵਿੱਚ ਐਂਟਰ ਕਰ ਰਹੇ ਹਾਂ। ਧਰਤੀ ਦੇ ਹੇਠਲੇ ਜਿਹੜਾ ਸਾਡਾ ਪਾਣੀ ਹੈ, ਹੋਰ ਗਰਕ ਗਿਆ, ਬੋਰ ਹੋਰ ਡੂੰਘੇ ਹੋਣਗੇ। ਅਸੀਂ ਤੀਜੀ ਤਹਿ ਦਾ ਪਾਣੀ ਪੀ ਕੇ ਇੱਕ ਵੀ ਪੰਜਾਬੀ ਬਚ ਨਹੀਂ ਸਕਦਾ। ਪੰਜਾਬ ਦੇ ਹਰ ਚੌਥੇ ਬੰਦੇ ਨੂੰ ਕੈਂਸਰ ਹੋਏਗਾ ਹੀ ਹੋਏਗਾ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ। ਤੇ ਇਹ ਇਕੱਲਾ ਮੈਂ ਨਹੀਂ ਕਹਿੰਦਾ, ਇਹ ਰਿਪੋਰਟਾਂ ਕਹਿੰਦੀਆਂ ਨੇ। ਹਰ ਘਰ ਦੇ ਵਿੱਚ ਕੈਂਸਰ ਦਾ ਮਰੀਜ਼ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ, ਜੇ ਤੁਸੀਂ ਨਾ ਜਾਗੇ। ਪੰਜਾਬੀਓ, ਤੁਹਾਨੂੰ ਜਾਗਣਾ ਪਏਗਾ, ਤੁਹਾਨੂੰ ਘਰਾਂ ਤੋਂ ਬਾਹਰ ਨਿਕਲਣਾ ਪਏਗਾ। ਜੇ ਤੁਸੀਂ ਘਰਾਂ ਤੋਂ ਬਾਹਰ ਨਹੀਂ ਨਿਕਲ ਸਕਦੇ, ਮਾਫ ਕਰਿਓ, ਫਿਰ ਇਸ ਗੱਲ ਤੇ ਸ਼ੱਕ ਹੈ ਵੀ ਤੁਹਾਡੀਆਂ ਰਗਾਂ ਦੇ ਵਿੱਚ ਤੁਹਾਡਿਆਂ ਉਹਨਾਂ ਬਜ਼ੁਰਗਾਂ ਦਾ ਖੂਨ ਨਹੀਂ ਹੈਗਾ ਜਿਹੜੇ ਜਾ ਕੇ ਖੈਬਰ ਦੇ ਦਰਰੇ ਨੂੰ ਬੰਦ ਕਰ ਦਿੰਦੇ ਸੀਗੇ। ਉਹਨਾਂ ਦਾ ਲਹੂ ਤੁਹਾਡੇ ਵਿੱਚ ਨਹੀਂ ਹੈਗਾ। ਫਿਰ ਤੁਹਾਨੂੰ ਜਮਹੂਰੀ ਢੰਗ ਦੇ ਨਾਲ ਘਰਾਂ ਤੋਂ ਬਾਹਰ ਆ ਕੇ, ਆਪਦਾ ਆਪਦੇ ਲੋਕਾਂ ਨੂੰ ਲਾਮਬੰਦ ਕਰਕੇ, ਸਾਰਿਆਂ ਨੂੰ ਐਜੂਕੇਟ ਕਰਕੇ ਤੁਹਾਨੂੰ ਸਰਕਾਰ ਦੀ ਗਰਦਨ ਤੇ ਗੋਡਾ ਰੱਖਣਾ ਪਏਗਾ, ਜਿਵੇਂ ਪਹਿਲਾਂ ਰੱਖਿਆ ਸੀ ਦਿੱਲੀ ਜਾ ਕੇ।
ਆਪਦੀਆਂ ਜ਼ਮੀਨਾਂ ਪਿੱਛੇ ਲੜੇ ਸੋ ਨਾ, ਹੁਣ ਪਾਣੀ ਪਿੱਛੇ ਵੀ ਇੱਕ ਵੱਡੀ ਜੰਗ ਲੜਨੀ ਪਏਗੀ। ਮੈਨੂੰ ਆਸ ਹੈ, ਜਦੋਂ ਤੱਕ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਜਿਉਂਦੀਆਂ ਨੇ ਨਾ, ਬਹੁਤ ਬੰਦੇ ਚੰਗਾ ਮਾੜਾ ਕਹਿੰਦੇ ਆ ਉਹਨਾਂ ਨੂੰ, ਪਰ ਉਹ ਲੜਦੇ ਆ। ਉਹ ਇੱਕੋ ਇੱਕ ਜਮਾਤ ਹੈ ਜਿਹੜੀ ਲੜਦੀ ਹੈ ਤੁਹਾਡੇ ਵਾਸਤੇ, ਹੋਰ ਕੋਈ ਨਹੀਂ ਲੜ ਰਿਹਾ। ਮੈਨੂੰ ਦੱਸੋ ਕੋਈ ਵੀ ਇੱਕ ਵੀ ਜਥੇਬੰਦੀ ਕੋਈ ਹੋਏ ਜਿਹੜੀ ਲੜਦੀ ਹੋਏ ਸਿਵਾਏ ਕਿਸਾਨਾਂ ਤੋਂ? ਕਿਸਾਨ ਲੜਦੇ ਐ, ਕਿਸਾਨਾਂ ਨੇ ਆਪਦੀਆਂ ਜ਼ਮੀਨਾਂ ਬਚਾਈਆਂ। ਹੁਣ ਪਾਣੀ ਵਾਸਤੇ ਵੀ ਕਿਸਾਨੋ ਮੇਰੇ ਵੀਰੋ ਤੁਹਾਨੂੰ ਲੜਨਾ ਪਏਗਾ। ਪਰ ਉਹ ਤੋਂ ਵੀ ਪਹਿਲਾਂ ਮੇਰੀ ਤੁਹਾਨੂੰ ਹੱਥ ਤੇ ਪੈਰ ਦੋਹੇ ਚੀਜ਼ਾਂ ਜੋੜ ਕੇ ਬੇਨਤੀ ਹੈ, ਇੱਕ ਝੰਡੇ ਥੱਲੇ ਇਕੱਠੇ ਹੋਵੋ, ਦਰਬਾਰ ਸਾਹਿਬ ਜਾਓ, ਉੱਥੋਂ ਜਾ ਕੇ ਅਰਦਾਸਾਂ ਬੇਨਤੀਆਂ ਕਰਕੇ ਗੁਰੂ ਰਾਮਦਾਸ ਜੀ ਦਾ ਓਟ ਆਸਰਾ ਥਾਪੜਾ ਲੈ ਕੇ ਫਿਰ ਤੁਰੋ ਪੰਜਾਬ ਵਾਸਤੇ। ਬਹੁਤ ਵੱਡਾ ਖਤਰਾ ਮੰਡਰਾ ਰਿਹਾ ਸਾਡੇ ਸਿਰਾਂ ਤੇ। ਰਾਜਨੀਤਿਕ ਲੀਡਰਾਂ ਤੋਂ ਤਾਂ ਆਸ ਜਮਾਂ ਹੀ ਛੱਡ ਦਿਓ, ਇਹ ਕੁਝ ਨਹੀਂ ਕਰ ਸਕਦੇ, ਨਾ ਇਹਨਾਂ ਦੇ ਵੱਸ 'ਚ ਕੁਝ ਹੈਗਾ, ਭਾਵੇਂ ਪੁਰਾਣੇ ਸੀਗੇ, ਭਾਵੇਂ ਹੁਣ ਵਾਲੇ ਹੈ, ਭਾਵੇਂ ਜਿਹੜਾ ਕੋਈ ਹੁਣ ਨਵਾਂ ਅੱਖਾਂ ਟੱਡੀ ਜਾਂਦਾ ਕੋਈ ਉਹ ਹੈ, ਇਹਨਾਂ ਦੇ ਕਰਨ ਦਾ ਕੰਮ ਹੈ ਹੀ ਨਹੀਂ ਇਹ। ਦਿੱਲੀ ਤੋਂ ਅੱਖਾਂ 'ਚ ਅੱਖ ਪਾ ਕੇ ਗੱਲ ਕੋਈ ਕਰ ਹੀ ਨਹੀਂ ਸਕਦਾ ਇਹਨਾਂ 'ਚੋਂ, ਹਰੇਕ ਜਾ ਕੇ ਗੋਡੇ ਟੇਕ ਦਿੰਦਾ ਉੱਥੇ। ਸੋ ਤੁਹਾਨੂੰ ਲੜਨਾ ਪਏਗਾ। ਲੜਨ ਦਾ ਤਰੀਕਾ ਕੀ ਹੈ? ਐ ਨਹੀਂ ਵੀ ਡਾਂਗ ਸੋਟਾ ਹੋਣਾ ਹੈ। ਤੁਹਾਨੂੰ ਆਪਦਿਆਂ ਸਾਰਿਆਂ ਭੈਣ ਭਰਾਵਾਂ ਨੂੰ ਪਹਿਲਾਂ ਐਜੂਕੇਟ ਕਰਨਾ ਪਏਗਾ ਵੀ ਸਾਡਾ ਪਾਣੀ ਜਾ ਕਿੱਥੇ ਰਿਹਾ ਹੈ। ਅਸੀਂ ਤਾਂ ਆਪ ਦੀ ਧਰਤੀ ਚੋਂ ਪਾਣੀ ਕੱਢ ਕੇ ਪੀ ਰਹੇ ਹਾਂ ਤੇ ਸਾਡਾ ਜਿਹੜਾ ਧਰਤੀ ਤੇ ਉੱਪਰ ਵਗਣ ਵਾਲਾ ਪਾਣੀ ਹੈ ਉਹ ਕੋਈ ਹੋਰ ਹੀ ਲਈ ਜਾਂਦਾ ਹੈ। ਇਹ ਸਾਨੂੰ ਸੋਚਣਾ ਪਏਗਾ। ਪੰਜਾਬ ਦਿਨੋਂ ਦਿਨ ਕਰਜ਼ਈ ਹੁੰਦਾ ਜਾਂਦਾ ਹੈ। ਪਤਾ ਕਿਉਂ ਹੁੰਦਾ ਜਾਂਦਾ ਹੈ? ਕਿਉਂਕਿ ਸਾਡਾ ਪਾਣੀ ਅਗਲੇ ਫਰੀ 'ਚ ਹੀ ਵਰਤੀ ਜਾਂਦੇ ਆ, ਉਹਦੀ ਰਾਇਲਟੀ ਅਸੀਂ ਨਹੀਂ ਲੈ ਰਹੇ ਹੈਗੇ। ਕੋਈ ਵੀ ਸਟੇਟ ਆਪਣੇ ਖਣਿਜ ਪਦਾਰਥਾਂ ਦੀ ਮਾਲਕ ਹੁੰਦੀ ਹੈ। ਜਿਹੜੇ ਦਰਿਆਵਾਂ ਦੇ ਵਹਿਣ ਦੇ ਬੇਸਨ ਦੇ ਵਿੱਚ ਵਹਿੰਦੇ ਲੋਕ ਹੁੰਦੇ ਆ ਨਾ, ਉਹ ਉਹਨਾਂ ਦਰਿਆਵਾਂ ਦੇ ਮਾਲਕ ਹੁੰਦੇ ਆ। ਇਹ ਰਾਈਪੇਰੀਅਨ ਕਾਨੂੰਨ ਕਹਿੰਦਾ ਹੈ ਤੇ ਪੂਰੀ ਦੁਨੀਆ ਦੇ ਵਿੱਚ ਰਾਈਪੇਰੀਅਨ ਕਾਨੂੰਨ ਲਾਗੂ ਹੈ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ। ਹੁਣ ਦੇਖੋ, ਇੱਕ ਬੇਸਿਕ ਜਿਹੀ ਗੱਲ ਨੂੰ ਸਮਝੋ। ਰਾਜਸਥਾਨ ਨੂੰ ਸਾਡੇ ਕੋਲੋਂ ਪਾਣੀ ਲੈ ਕੇ ਦਿੱਤਾ ਗਿਆ, ਉਹ ਤਾਂ ਦਿੱਤਾ ਗਿਆ ਵੀ ਉਹਨਾਂ ਨੂੰ ਪੀਣ ਵਾਸਤੇ ਪਾਣੀ ਚਾਹੀਦਾ ਹੈ, ਵੀ ਪੀਣ ਵਾਸਤੇ ਪਾਣੀ ਤਾਂ ਕੋਈ ਵੀ ਕਿਸੇ ਨੂੰ ਦੇ ਸਕਦਾ ਹੈ। ਹੁਣ ਪੰਜਾਬ ਦਾ ਦਿਲ ਵੱਡਾ ਹੈ, ਪੰਜਾਬੀ ਬਹੁਤ ਵੱਡੇ ਦਿਲ ਦੇ ਹੈ, ਕੋਈ ਨਹੀਂ ਭਾਈ ਪੀਣ ਵਾਸਤੇ ਪਾਣੀ ਲੈ ਲਓ। ਪਰ ਅਗਲਿਆਂ ਨੇ ਕੀ ਕੀਤਾ? ਉਹਨਾਂ ਨੇ ਉਸ ਪਾਣੀ ਨੂੰ ਪੀਣ ਲਈ ਤਾਂ ਵਰਤਿਆ ਹੀ ਵਰਤਿਆ, ਉਹਨਾਂ ਦੀ ਬਾਰਮੇਰ ਜਿਹੜੀ ਰਿਫਾਈਨਰੀ ਹੈ ਉਹ ਹਰ ਸਾਲ ਸਰਕਾਰ ਨੂੰ ਚੌਦਾਂ ਕਰੋੜ ਰੁਪਈਆ ਪੇ ਕਰਦੀ ਹੈ ਪਾਣੀ ਦੀ ਰਾਇਲਟੀ ਰਾਜਸਥਾਨ ਸਰਕਾਰ ਨੂੰ, ਜਦ ਕਿ ਤੁਹਾਡੇ ਤੋਂ ਰਾਜਸਥਾਨ ਸਰਕਾਰ ਫ੍ਰੀ 'ਚ ਪਾਣੀ ਲੈ ਰਹੀ ਹੈ। ਦੋ ਰੁਪਈਏ ਪ੍ਰਤੀ ਲੀਟਰ ਰਾਜਸਥਾਨ ਸਰਕਾਰ ਪਾਣੀ ਵੇਚ ਰਹੀ ਹੈ ਆਪਣੀ ਬਾਕੀ ਦੀ ਇੰਡਸਟਰੀ ਨੂੰ। ਅਜੇ ਘਰਾਂ 'ਚ ਯੂਜ਼ ਹੋਣ ਵਾਲੇ ਤੇ ਖੇਤੀ ਵਾਲੇ ਪਾਣੀ ਦੀ ਮੈਨੂੰ ਰੇਟ ਰੇਸ਼ੋ ਨਹੀਂ ਪਤਾ ਹੈਗੀ, ਪਰ ਉਹ ਅਗਲੇ ਵੇਚ ਰਹੇ ਹੈ। ਤੁਹਾਡੇ ਤੋਂ ਕਹਿ ਕੇ ਲਿਆ ਵੀ ਪੀਣ ਵਾਸਤੇ ਪਾਣੀ ਚਾਹੀਦਾ ਹੈ, ਅਗਲਿਆਂ ਨੇ ਆਪ ਆਪਣਾ ਬਿਜ਼ਨਸ ਬਣਾ ਲਿਆ। ਕੀ ਇਹ ਚੰਗੀ ਗੱਲ ਹੈ? ਮੈਨੂੰ ਦੱਸੋ, ਤੁਸੀਂ ਰਾਇਲਟੀ ਕਿਉਂ ਨਹੀਂ ਮੰਗੀ ਪੰਜਾਬੀਓ? ਤੁਹਾਡੀਆਂ ਸਰਕਾਰਾਂ ਨੇ ਰਾਇਲਟੀ ਕਿਉਂ ਨਹੀਂ ਮੰਗੀ? ਹੁਣ ਤੱਕ ਵੀ ਕੋਈ ਵੀ ਸਰਕਾਰ ਨੇ ਆ ਕੇ ਇਹ ਕਦੇ ਵੀ ਕਾਨੂੰਨ ਨਹੀਂ ਬਣਾਇਆ, ਕਦੇ ਵੀ ਇਹ ਮੀਟਿੰਗ ਨਹੀਂ ਕੀਤੀ ਹੈਗੀ ਵੀ ਚਲੋ ਚੱਲ ਕੇ ਹਰਿਆਣੇ ਵਾਲਿਆਂ ਨੂੰ ਆਪਾਂ ਕਹੀਏ ਵੀ ਸਾਡੀ ਰਾਇਲਟੀ ਦਿਓ ਪਾਣੀ ਦੀ। ਬਿਲਕੁਲ ਵੀ ਨਹੀਂ ਦਿੱਤੀ ਹੈਗੀ ਅਗਲਿਆਂ ਨੇ। ਉੱਨੀ ਸੌ ਛਪੰਜਾ ਤੱਕ ਦਿੰਦੇ ਰਹੇ ਹੈ, ਉਸ ਤੋਂ ਬਾਅਦ ਇੱਕਦਮ ਦੇਣੀ ਬੰਦ ਕਰਤੀ ਤੇ ਮੁੜ ਕੇ ਅੱਜ ਤੱਕ ਨਹੀਂ ਦਿੱਤੀ ਹੈਗੀ। ਇੱਕ ਅਨੁਮਾਨ ਦੇ ਅਨੁਸਾਰ ਉਹਨਾਂ ਕੋਲੋਂ ਸਾਢੇ ਸੱਤ ਲੱਖ ਕਰੋੜ ਰੁਪਈਆ ਲੈਣਾ ਬਣਦਾ ਹੈ ਸਾਡੇ ਪਾਣੀ ਦਾ। ਸਾਡੇ ਸਾਰੇ ਰੋਣੇ ਧੋਣੇ ਧੋਏ ਜਾ ਸਕਦੇ ਹੈ, ਪਰ ਹਿੰਮਤ ਕੌਣ ਕਰੇ ਮੰਗਣ ਦੀ? ਮੰਗ ਕੇ ਤਾਂ ਦੇਖੋ ਅਗਲਿਆਂ ਤੋਂ ਤੁਸੀਂ। ਉਹਨਾਂ ਦੇ ਕੋਲ ਪੱਥਰ ਹੈ ਰਾਜਸਥਾਨ ਵਾਲਿਆਂ ਦੇ ਕੋਲ, ਜੋ ਵੀ ਉਹਨਾਂ ਕੋਲ ਕੋਈ ਵੀ ਚੀਜ਼ ਹੈ, ਕਿਸੇ ਵੀ ਸਟੇਟ ਕੋਲ ਹੁੰਦੀ ਹੈ, ਕੀ ਉਹ ਕਿਸੇ ਨੂੰ ਫਰੀ ਦਿੰਦੇ ਆ? ਮੈਨੂੰ ਦੱਸੋ। ਨਹੀਂ ਦਿੰਦਾ ਹੈਗਾ। ਕੋਈ ਵੀ ਸਟੇਟ ਜਿਹੜਾ ਉਹਦੇ ਕੋਲ ਕੋਈ ਵੀ ਕੁਦਰਤੀ ਪਦਾਰਥ ਹੁੰਦਾ ਹੈ, ਉਹਦੀ ਰਾਇਲਟੀ ਲੈਂਦੇ ਆ ਅਗਲੇ, ਉਹ ਫਰੀ 'ਚ ਨਹੀਂ ਦਿੰਦੇ ਹੈਗੇ। ਪਰ ਤੁਸੀਂ ਤਾਂ ਆਪਦਾ ਪਾਣੀ ਫਰੀ 'ਚ ਦਈ ਫਿਰਦੇ ਹੋ।
ਤੁਹਾਡੇ ਦੋ ਜ਼ਿਲ੍ਹੇ ਹਨੂਮਾਨਗੜ੍ਹ ਤੇ ਗੰਗਾਨਗਰ ਖੇਤੀ ਵਾਸਤੇ ਦਿੱਤੇ ਸੀ ਉਹਨਾਂ ਨੂੰ, ਅੱਜ ਉਹ ਵੀ ਕਮਾਈ ਕਰਕੇ ਦੇ ਰਹੇ ਐ। ਤੁਸੀਂ ਕੀ ਖੱਟਿਆ ਪੰਜਾਬੀਓ? ਪੰਜਾਬ ਨੇ ਇਸ ਮੁਲਕ ਦਾ ਕੁਝ ਵਿਗਾੜਿਆ ਨਹੀਂ, ਹੁਣ ਤੱਕ ਸਵਾਰਿਆ ਹੀ ਹੈ। ਪੰਜਾਬ ਦੇ ਨਾਲ ਇੰਨੀ ਮਾੜੀ ਕਿਉਂ ਕਰਦੇ ਹੋ ਯਾਰ? ਪੰਜਾਬੀ ਆਪ ਹੁਣ ਕੈਂਸਰ ਯੁਕਤ ਪਾਣੀ ਪੀਣ ਨੂੰ ਮਜਬੂਰ ਹੋ ਗਏ ਨੇ, ਪਰ ਤੁਸੀਂ ਹੋ ਕਿ ਸਾਡਾ ਉੱਪਰ ਵਾਲਾ ਜਿਹੜਾ ਵਧੀਆ ਪਾਣੀ ਆ ਉਹ ਲਈ ਤੁਰੀ ਜਾਂਦੇ ਹੋ, ਲਈ ਤੁਰੀ ਜਾਂਦੇ ਹੋ। ਪੰਜਾਬ ਕਿੱਥੇ ਜਾਏ ਯਾਰ? ਪੰਜਾਬੀ ਕਿੱਥੇ ਜਾਣ? ਸਾਡੇ ਨਿਆਣੇ ਕਿੱਥੇ ਜਾਣ? ਸਾਡੀਆਂ ਤੇ ਅਗਲੀਆਂ ਪੀੜ੍ਹੀਆਂ ਖਤਮ ਹੋ ਜਾਣਗੀਆਂ ਇਸ ਤਰੀਕੇ ਨਾਲ। ਤੁਸੀਂ ਚਾਹੁੰਦੇ ਕੀ ਹੋ? ਅਸੀਂ ਤਾਂ ਬਾਕੀ ਮੁਲਕ ਦਾ ਢਿੱਡ ਭਰਨ ਵਾਸਤੇ ਆਪ ਦੀ ਧਰਤੀ ਦੇ ਡੋਕੇ ਖਿੱਚ ਲਏ ਆ। ਅਸੀਂ ਤਾਂ ਕਿੱਥੇ ਚਲੇ ਜਾਈਏ ਅਸੀਂ, ਦੱਸੋ ਮੈਨੂੰ? ਪੰਜਾਬ ਨੇ ਕਿੰਨਾ ਕੁਝ ਕੀਤਾ ਇਸ ਮੁਲਕ ਵਾਸਤੇ। ਪੰਜਾਬ ਦੇ ਨਾਲ ਨਾ ਹਰ ਥਾਂ ਤੇ ਧੱਕਾ ਹੋਇਆ ਹੈ ਤੇ ਪੰਜਾਬ ਨੇ ਇਸ ਮੁਲਕ ਵਾਸਤੇ ਹਰ ਥਾਂ ਤੇ ਹਿੱਕ ਡਾਹੀ ਹੈ, ਆਪਦਾ ਸਿਰ ਲਾਇਆ ਜਾ ਕੇ ਜਿੱਥੇ ਵੀ ਕਿਤੇ ਦੇਸ਼ ਨੂੰ ਲੋੜ ਪਈ ਹੈ। ਭਾਵੇਂ ਜਿੰਨਾ ਮਰਜ਼ੀ ਪੁਰਾਣਾ ਇਤਿਹਾਸ ਫਰੋਲ ਕੇ ਦੇਖ ਲਓ ਤੁਸੀਂ, ਅੱਜ ਤੱਕ ਪੰਜਾਬ ਨੇ ਤੇ ਪੰਜਾਬੀਆਂ ਨੇ ਇਸ ਮੁਲਕ ਦਾ ਸਵਾਰਿਆ ਹੀ ਹੈ, ਵਿਗਾੜਿਆ ਕੁਝ ਨਹੀਂ। ਜਦੋਂ ਉੱਨੀ ਸੌ ਸੰਤਾਲੀ ਦੀ ਆਜ਼ਾਦੀ ਆਈ ਹੈ, ਉਸ ਆਜ਼ਾਦੀ ਨੂੰ ਲਿਆਉਣ ਵਾਸਤੇ ਨੱਬੇ ਪਰਸੈਂਟ, ਮੋਰ ਦੈਨ ਨੱਬੇ ਪਰਸੈਂਟ ਜਿਹੜੀਆਂ ਕੁਰਬਾਨੀਆਂ ਉਹ ਸਾਡਿਆਂ ਬਜ਼ੁਰਗਾਂ ਦੀਆਂ ਹੋਈਆਂ। ਕਾਲੇ ਪਾਣੀਆਂ ਦੀਆਂ ਜੇਲ੍ਹਾਂ ਦੇ ਵਿੱਚ ਪੱਗਾਂ ਵਾਲੇ ਤੇ ਦਾੜ੍ਹੀਆਂ ਵਾਲੇ ਦਿਖਦੇ ਸੀ, ਹੋਰ ਕੋਈ ਨਹੀਂ ਸੀ। ਫਾਂਸੀ ਲੱਗਣ ਵਾਲਿਆਂ ਦੇ ਵਿੱਚ ਅਠਾਨਵੇਂ ਪਰਸੈਂਟ ਅਸੀਂ ਸੀਗੇ। ਬਾਕੀ ਸਾਰੇ ਮੁਲਕ ਨੇ ਆਜ਼ਾਦੀ ਦਾ ਨਿੱਘ ਮਾਣਿਆ। ਉੱਨੀ ਸੌ ਸੰਤਾਲੀ ਦੇ ਵਿੱਚ ਅਸੀਂ ਆਪ ਦਾ ਦਸ ਲੱਖ ਬੰਦਾ ਮਰਵਾਇਆ ਜਦੋਂ ਪਾਕਿਸਤਾਨ ਨਾਲ ਪਾਰਟੀਸ਼ਨ ਹੋਈ ਹੈ। ਪਾਰਟੀਸ਼ਨ ਦੇ ਵੇਲੇ ਸਾਡਾ ਦਸ ਲੱਖ ਬੰਦਾ ਮਰਿਆ, ਉਹ ਦਸ ਲੱਖ ਲਾਸ਼ਾਂ ਦੇ ਸਾਡੀਆਂ ਦੇ ਉੱਤੇ ਆਜ਼ਾਦੀ ਖੜੀ ਹੈ। ਅਸੀਂ ਫੇਰ ਵੀ ਪਿੱਛੇ ਨਹੀਂ ਹਟੇ। ਉੱਨੀ ਸੌ ਬਾਹਠ ਦਾ ਜੰਗ ਹੋਇਆ, ਉੱਨੀ ਸੌ ਬਾਹਠ ਦੇ ਜੰਗ ਦੇ ਵਿੱਚ ਅਸੀਂ ਹਿੱਕਾਂ ਡਾਹ ਕੇ ਲੜੇ ਹਾਂ ਪੰਜਾਬੀ। ਕਿੱਥੇ ਨਹੀਂ ਅਸੀਂ ਲੜੇ, ਦੱਸੋ ਮੁਲਕ ਵਾਸਤੇ? ਕਈ ਫੌਜ ਦੇ ਬੰਦੇ ਉੱਠਣਗੇ ਰਿਟਾਇਰ ਹੋਏ ਹੋਏ, ਉਹ ਕਹਿਣਗੇ ਪੰਜਾਬੀਆਂ ਨੇ ਕੀਤਾ ਕੀ ਹੈ, ਪੰਜਾਬੀਆਂ ਪੰਜਾਬੀ ਇਹ ਨੇ ਉਹ ਨੇ। ਉਹ ਤੁਸੀਂ ਸਾਡੇ ਤੋਂ ਸਾਡੀ ਸਾਡੀ ਦੇਸ਼ ਭਗਤੀ ਦਾ ਸਰਟੀਫਿਕੇਟ ਮੰਗਦੇ ਹੋ? ਜਾ ਕੇ ਫਰੋਲ ਕੇ ਦੇਖੋ ਇਤਿਹਾਸ ਨੂੰ। ਸਾਡਿਆਂ ਬਜ਼ੁਰਗਾਂ ਨੇ ਜਿੱਥੇ ਲੋੜ ਪਈ ਹੈ ਹਿੱਕ ਡਾਹੀ ਹੈ ਤੁਹਾਡੇ ਵਾਸਤੇ, ਤੁਹਾਨੂੰ ਹਰ ਥਾਂ ਤੇ ਬਚਾਇਆ। ਜਿੱਧਰੋਂ ਕਿਤੋਂ ਵੀ ਤੱਤੀ ਹਵਾ ਆਈ ਹੈ, ਪੰਜਾਬੀ ਉਧਰ ਨੂੰ ਭੱਜੇ ਗਏ ਆ ਵੀ ਸਾਡੇ ਮੁਲਕ ਨੂੰ ਕਿਤੇ ਤੱਤੀ ਹਵਾ ਨਾ ਲੱਗ ਜੇ। ਅਸੀਂ ਭੱਜ ਕੇ ਉਧਰ ਨੂੰ ਜਾਂਦੇ ਹਾਂ। ਸਾਡੇ ਮੁਲਕ ਵੱਲ ਜਿਹੜੇ ਪਾਸੇ ਤੋਂ ਗੋਲੀ ਚੱਲਦੀ ਹੈ, ਬਾਕੀ ਸਾਰਾ ਮੁਲਕ ਦੂਜੇ ਪਾਸੇ ਭੱਜਦਾ ਵੀ ਗੋਲੀ ਤੋਂ ਬਚੀਏ। ਪੰਜਾਬੀ ਇਕੱਲੇ ਹੁੰਦੇ ਆ ਜਿਹੜੇ ਗੋਲੀ ਵਾਲੇ ਪਾਸੇ ਭੱਜਦੇ ਆ ਵੀ ਚੱਲੀ ਕਿੱਧਰੋਂ ਹੈ, ਦੇਖੀਏ ਸਹੀ ਜਾ ਕੇ। ਇਹ ਮੈਂ ਉੱਪਰੋਂ ਹਵਾ ਦੇ ਵਿੱਚ ਗੱਲਾਂ ਨਹੀਂ ਕਰ ਰਿਹਾ, ਤੁਸੀਂ ਇਤਿਹਾਸ ਫਰੋਲ ਕੇ ਦੇਖ ਲਓ ਯਾਰ। ਉੱਨੀ ਸੌ ਬਾਹਠ ਦੇ ਵਿੱਚ ਪਹਿਲੀ ਲੜਾਈ ਹੋਈ ਸੀ ਆਜ਼ਾਦੀ ਤੋਂ ਬਾਅਦ, ਅਸੀਂ ਹਿੱਕਾਂ ਡਾਹ ਕੇ ਲੜੇ ਹਾਂ ਉੱਥੇ, ਜਦਕਿ ਸਾਡਾ ਦਸ ਲੱਖ ਬੰਦਾ ਮਰਿਆ ਸੀ ਆਜ਼ਾਦੀ ਵੇਲੇ, ਪਰ ਫਿਰ ਵੀ ਅਸੀਂ ਲੜੇ ਹਾਂ ਤੇ ਹੁਣ ਤੱਕ ਵੀ ਲੜਦੇ ਰਹੇ ਹਾਂ। ਪੰਡਿਤ ਜਵਾਹਰ ਲਾਲ ਨਹਿਰੂ ਨੇ ਉਸ ਵੇਲੇ ਕਿਹਾ ਸੀ ਕਿ ਮੁਲਕ ਬਹੁਤ ਗਰੀਬ ਹੈ ਉੱਨੀ ਸੌ ਬਾਹਠ ਦੇ ਵੇਲੇ, ਕਿ ਕੰਟਰੀਬਿਊਟ ਕਰੋ ਦੇਸ਼ ਵਾਸਤੇ। ਸਾਡੀਆਂ ਬੀਬੀਆਂ ਭੈਣਾਂ ਨੇ ਜਜ਼ਬਾਤੀ ਹੋ ਕੇ ਕੰਨਾਂ ਦੇ ਵਿੱਚੋਂ ਗਹਿਣੇ ਲਾਹ ਕੇ, ਗਲਾਂ ਦੇ ਵਿੱਚੋਂ ਹਾਰ ਲਾਹ ਲਾਹ ਕੇ, ਆਪਦੇ ਗਹਿਣੇ ਲਾਹ ਲਾਹ ਕੇ ਸੁੱਟਤੇ ਸੀ ਵੀ ਮੁਲਕ ਬਚਣਾ ਚਾਹੀਦਾ, ਸਾਡਾ ਕੁਝ ਨਹੀਂ, ਸੋਨਾ ਫਿਰ ਵੀ ਆ ਜਾਏਗਾ। ਔਨ ਰਿਕਾਰਡ ਹੈ ਇਹ ਗੱਲ। ਸਤਾਰਾਂ ਕੁਇੰਟਲ ਅਠਾਰਾਂ ਕਿਲੋ ਸੋਨਾ ਕੱਲੇ ਪੰਜਾਬ ਨੇ ਦਿੱਤਾ ਤੇ ਬਾਕੀ ਕੁੱਲ ਮੁਲਕ ਦੇ ਵਿੱਚੋਂ ਵੀਹ ਕਿਲੋ ਸੋਨਾ ਹੋਇਆ ਸੀ ਸਿਰਫ। ਅਸੀਂ ਕੱਲਿਆਂ ਨੇ ਕੁਇੰਟਲਾਂ ਦੇ ਕੁਇੰਟਲ ਸੋਨੇ ਦਾ ਦਿੱਤਾ ਜਦੋਂ ਦੇਸ਼ ਗਰੀਬ ਸੀ, ਦਾਨ ਚ ਦੇਤਾ ਸੀ। ਤੁਸੀਂ ਸਾਡੀਆਂ ਬਰਾਬਰੀਆਂ ਕਰੋਗੇ ਯਾਰ? ਜਦੋਂ ਮੁਲਕ ਨੂੰ ਅੰਨ ਦੀ ਲੋੜ ਸੀ, ਮੁਲਕ ਭੁੱਖਾ ਮਰਦਾ ਸੀ, ਇੱਕ ਵੇਲੇ ਵਰਤ ਰੱਖਣ ਦਾ ਸਮਾਂ ਆ ਗਿਆ ਸੀ ਵੀ ਇਹ ਕਹਿਤਾ ਗਿਆ ਸੀ ਵੀ ਇੱਕ ਵੇਲੇ ਵਰਤ ਰੱਖ ਲਿਆ ਕਰੋ ਜੀ, ਸਾਰਾ ਮੁਲਕ ਅੰਨ ਬਚਿਆ ਕਰੇਗਾ। ਪੈ ਮੁਲਕ ਦੇ ਕੋਲ ਖਾਣ ਵਾਸਤੇ ਰੋਟੀ ਨਹੀਂ ਸੀ। ਬੱਸਾਂ ਦੇ ਵਿੱਚ ਇੱਕ ਨਾ ਤਖਤੀਆਂ ਲਟਕਾਈਆਂ ਗਈਆਂ ਸੀਗੀਆਂ, ਅਖੇ ਜੀ ਪ੍ਰੋਡਿਊਸ ਔਰ ਪੈਰਿਸ਼, ਪੈਦਾ ਕਰੋ ਜਾਂ ਮਰ ਜਾਓ, ਜਾਂ ਅੰਨ ਪੈਦਾ ਕਰੋ ਜਾਂ ਮਰ ਜਾਓ, ਇਹ ਸੀ ਉਹਦਾ ਮਤਲਬ। ਬੱਸਾਂ ਦੇ ਵਿੱਚ ਤਖਤੀਆਂ ਲਟਕਾਈਆਂ ਗਈਆਂ, ਬਾਹਰ ਜਿੱਥੇ ਵੀ ਪਬਲਿਕ ਪਲੇਸਿਸ ਸੀਗੀਆਂ ਸਾਰੀ ਥਾਵਾਂ ਤੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਪੰਜਾਬੀਆਂ ਨੇ ਉਹ ਚੈਲੰਜ ਵੀ ਕਬੂਲ ਕੀਤਾ, ਅਸੀਂ ਉਹ ਚੈਲੰਜ ਕਬੂਲ ਕੀਤਾ। ਆਪ ਦੀ ਧਰਤੀ ਦੇ ਵਿੱਚ ਅਸੀਂ ਜ਼ਹਿਰਾਂ ਪਾਈਆਂ, ਯੂਰੀਆ ਪਾਇਆ, ਦਵਾਈਆਂ ਪਾਈਆਂ, ਪੈਸਟੀਸਾਈਡ ਪਾਇਆ। ਤਿੰਨ ਸਾਲ ਦੇ ਵਿੱਚ ਵਿੱਚ ਭਾਰਤ ਜਿਹੜਾ ਹੈ ਉਹ ਫੂਡ ਡੈਫਿਸਿਟ ਦੇ ਵਿੱਚੋਂ ਫੂਡ ਸਰਪਲਸ ਕਰਤਾ ਸੀ। ਫੂਡ ਡੈਫਿਸਿਟ ਹੁੰਦਾ ਹੈ ਕਿ ਜਿੱਥੇ ਅੰਨ ਦੀ ਘਾਟ ਹੋਏ, ਅੰਨ ਦੀ ਘਾਟ ਨਾਲ ਜੂਝ ਰਿਹਾ ਮੁਲਕ। ਤੇ ਤਿੰਨ ਸਾਲ ਇੰਨੀ ਮਿਹਨਤ ਕੀਤੀ, ਇੰਨੀ ਪ੍ਰੋਡਕਸ਼ਨ ਕੀਤੀ ਅੰਨ ਦੀ ਸਾਡੇ ਵਾਲੇ ਬੰਦਿਆਂ ਨੇ, ਭੋਲਿਆਂ ਨੇ ਵਿਚਾਰਿਆਂ ਨੇ, ਮੈਂ ਤੇ ਭੋਲੇ ਹੀ ਕਹੂੰਗਾ, ਸਾਡੇ ਭੋਲੇ ਪੰਜਾਬੀਆਂ ਨੇ ਇੰਨੀ ਅੰਨ ਦੀ ਪ੍ਰੋਡਕਸ਼ਨ ਕੀਤੀ, ਤਿੰਨ ਸਾਲਾਂ ਦੇ ਵਿੱਚ ਪੂਰੇ ਮੁਲਕ ਨੂੰ ਫੂਡ ਸਰਪਲਸ ਕਰਤਾ। ਸਰਪਲਸ ਦਾ ਮਤਲਬ ਹੁੰਦਾ ਹੈ ਕਿ ਵਾਧੂ ਵਾਧੂ ਅੰਨ ਵਾਲਾ ਕਰਤਾ। ਤੇ ਅੱਜ ਕਿਸਾਨਾਂ ਦੀ ਕੀ ਵੈਲਿਊ ਪਈ ਬਈ? ਜਾ ਕੇ ਟਰੰਪ ਸਾਹਿਬ ਨਾਲ ਉੱਥੇ ਸਮਝੌਤੇ ਹੋ ਗਏ ਆ ਵੀ ਆ ਜਾਓ ਜੀ, ਸਾਡੀ ਮੰਡੀ ਵਿਹਲੀ ਹੈ, ਸਾਡੇ ਕਿਸਾਨਾਂ ਦੇ ਬਰਾਬਰ ਤੁਸੀਂ ਲੜ ਲਿਓ ਆ ਕੇ। ਉਹਨਾਂ ਨੂੰ ਖੁੱਲ੍ਹ ਦੇਤੀ ਵੀ ਤੁਸੀਂ ਆਪ ਦਾ ਜੋ ਮਰਜ਼ੀ ਜਿਣਸ ਇੱਥੇ ਜ਼ੀਰੋ ਪਰਸੈਂਟ ਦੇ ਵੇਚੋ, ਤੇ ਸਾਡੇ ਵਾਲਿਆਂ ਨੇ ਕੁਝ ਵੇਚਣਾ ਹੋਏ ਤਾਂ ਅਠਾਰਾਂ ਪਰਸੈਂਟ ਤੇ ਵਿਕੂਗਾ। ਕਿਉਂ ਬਈ? ਉਦੋਂ ਤੁਹਾਨੂੰ ਕਿਸਾਨ ਯਾਦ ਆ ਜਾਂਦੇ ਆ ਜਦੋਂ ਮੁਲਕ ਭੁੱਖਾ ਮਰਦਾ ਹੁੰਦਾ, ਜਦੋਂ ਕੋਈ ਕਿਧਰੋਂ ਰੌਲਾ ਪੈ ਜਾਂਦਾ। ਅਸੀਂ ਬਾਰਡਰ ਤੇ ਬੈਠੇ ਆ, ਬਾਰਡਰ ਤੇ ਬੈਠੇ ਸਭ ਤੋਂ ਵਧੀਆ ਸਟੇਟ ਤੁਹਾਡੇ ਵਾਸਤੇ ਅਸੀਂ ਆ, ਪੂਰੇ ਮੁਲਕ ਨੂੰ ਬਚਾਈ ਬੈਠੇ ਆ ਅਸੀਂ, ਸਭ ਤੋਂ ਵੱਧ ਖਤਰਿਆਂ ਦੇ ਖਿਲਾੜੀ ਅਸੀਂ ਆ, ਸਭ ਤੋਂ ਜ਼ਿਆਦਾ ਦੁੱਖ ਅਸੀਂ ਝੱਲਿਆ, ਤਕਲੀਫਾਂ ਅਸੀਂ ਝੱਲੀਆਂ ਇਸ ਦੇਸ਼ ਵਾਸਤੇ। ਦਿੱਤਾ ਕੀ ਹੈ ਸਾਨੂੰ ਹੁਣ ਤੱਕ, ਦੱਸੋ ਮੈਨੂੰ? ਇਹ ਫੈਕਟ ਦੇ ਆਧਾਰ ਤੇ ਗੱਲ ਹੈ। ਹੁਣ ਕਿਹਾ ਸੀਗਾ ਵੀ ਹੜ੍ਹ ਆ ਗਏ ਆ ਜੀ, ਹੜ੍ਹਾਂ ਦੇ ਵਿੱਚ ਸੋਲਾਂ ਸੌ ਕਰੋੜ ਰੁਪਈਆ ਆਖੇ ਪੰਜਾਬ ਨੂੰ ਦੇਤਾ। ਮੈਨੂੰ ਦੱਸੋ ਕਿੱਥੇ ਦਿੱਤਾ? ਕਹਿੰਦੇ ਆ ਵੀ ਪਹਿਲਾਂ ਹਿਸਾਬ ਕਿਤਾਬ ਦਿਓ ਪੁਰਾਣੇ ਪੈਸਿਆਂ ਦਾ, ਫੇਰ ਦੇਵਾਂਗੇ। ਆਮ ਬੰਦਾ ਤੁਹਾਨੂੰ ਕਿਹੜਾ ਹਿਸਾਬ ਦੇ ਦੇਵੇ? ਤੁਹਾਡਾ ਰੌਲਾ ਸਰਕਾਰਾਂ ਨਾਲ ਹੈ। ਜੇ ਕੇਂਦਰ ਸਰਕਾਰ ਸੁਹਿਰਦ ਹੋਵੇ, ਉਹ ਕਹਿਣ ਵੀ ਬਾਅਦ ਚ ਰਾਜ ਸਰਕਾਰ ਨਾਲ ਨਿਪਟਦੇ ਰਹਾਂਗੇ, ਸਿੱਧੇ ਤੌਰ ਤੇ ਸਹਾਇਤਾ ਦਿਓ ਲੋਕਾਂ ਨੂੰ। ਕਿਉਂ ਨਹੀਂ ਦਿੱਤੀ ਤੁਸੀਂ ਬਈ? ਕਿਉਂ ਨਹੀਂ ਦਿੱਤੀ ਤੁਸੀਂ ਸਹਾਇਤਾ ਸਾਨੂੰ? ਸਾਡੇ ਆਪ ਦੇ ਭਾਈਚਾਰੇ ਨੇ ਅੰਦਰੋਂ ਬਾਹਰੋਂ ਸਹਾਇਤਾ ਕਰਕੇ ਆਪਣੇ ਲੋਕਾਂ ਦੇ ਨਾਲ ਖੜੇ ਆ, ਤਾਂ ਅਸੀਂ ਉਸ ਮੁਸੀਬਤ ਚੋਂ ਨਿਕਲੇ ਆ। ਸਰਕਾਰਾਂ ਵੱਲੋਂ ਸਾਨੂੰ ਕੋਈ ਸਹਾਇਤਾ ਨਹੀਂ ਆਈ ਹੈਗੀ, ਤੇ ਕੱਲਾ ਕੱਲਾ ਪੰਜਾਬੀ ਇਸ ਗੱਲ ਨੂੰ ਜਾਣਦਾ ਹੈ ਕਿ ਸਰਕਾਰ ਨੇ ਕੋਈ ਸਹਾਇਤਾ ਸਹੂਲਤਾਂ ਨਹੀਂ ਕੀਤੀ ਹੈਗੀ, ਸਿਰਫ ਫੋਟੋਆਂ ਤਰਵਾਈਆਂ। ਕੇਂਦਰ ਵਾਲਿਆਂ ਨੇ ਕਿਹਾ ਜ਼ਰੂਰ ਸੀ ਵੀ ਦੇ ਦਿਆਂਗੇ, ਅਗਲੇ ਕਹਿੰਦੇ ਆ ਵੀ ਪਹਿਲਾਂ ਪੰਜਾਬ ਸਰਕਾਰ ਸਾਨੂੰ ਹਿਸਾਬ ਦੇਵੇ ਪਹਿਲੇ ਪੈਸਿਆਂ ਦਾ, ਫੇਰ ਦੇਵਾਂਗੇ। ਹੁਣ ਵਾਲਿਆਂ ਨੇ ਵੀ ਕੋਈ ਸਵਾਹ ਨਹੀਂ ਡਾਈ ਹੈਗੀ। ਸਾਡੇ ਖਰਾਬੇ ਦੇ ਪੈਸੇ ਹੁਣ ਤੱਕ ਨਹੀਂ ਆਉਂਦੇ ਹੈਗੇ। ਕਦੇ ਲਿਸਟਾਂ ਗਲਤ ਲੱਗ ਜਾਂਦੀਆਂ, ਕਦੇ ਨਾਮ ਗਲਤ ਆ ਜਾਂਦੇ ਆ, ਕਦੇ ਆਧਾਰ ਕਾਰਡ ਠੀਕ ਨਹੀਂ, ਕਦੇ ਫੋਨ ਨੰਬਰ ਠੀਕ ਨਹੀਂ। ਇਹੀ ਲੱਲੇ ਭੱਬਿਆਂ ਦੇ ਵਿੱਚ ਸਾਰੇ ਕਿਸਾਨਾਂ ਨੂੰ ਉਲਝਾ ਕੇ ਰੱਖਿਆ ਹੋਇਆ ਇਹਨਾਂ ਨੇ। ਸੋ ਮੇਰੀ ਤੁਹਾਨੂੰ ਕਿਸਾਨਾਂ ਨੂੰ, ਸਾਰੇ ਜ਼ਿਮੀਂਦਾਰ ਭਰਾਵਾਂ ਨੂੰ, ਸਾਰੇ ਪੰਜਾਬੀਆਂ ਨੂੰ, ਸਮੂਹ ਪੰਜਾਬੀਅਤ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ, ਹੁਣ ਤੁਸੀਂ ਇਕੱਠੇ ਹੋਵੋ, ਸਰਕਾਰਾਂ ਦੇ ਹੱਥਾਂ ਵੱਲ ਨਾ ਦੇਖੋ। ਸਰਕਾਰਾਂ ਨੇ ਤੁਹਾਨੂੰ ਨਾ ਹੁਣ ਤੱਕ ਕੁਝ ਦਿੱਤਾ ਨਾ ਦੇਣਾ। ਤੁਸੀਂ ਆਪ ਉੱਠੋ, ਆਪ ਖੜੇ ਹੋਵੋ ਆਪਦੇ ਜਮਹੂਰੀ ਹੱਕਾਂ ਵਾਸਤੇ, ਜਮਹੂਰੀਅਤ ਢੰਗ ਦੇ ਨਾਲ, ਸੰਵਿਧਾਨਕ ਢੰਗ ਦੇ ਨਾਲ, ਜਿਵੇਂ ਜਾਇਜ਼ ਹੋਏ ਉਸ ਤਰੀਕੇ ਦੇ ਨਾਲ ਲੜਾਈ ਲੜੋ। ਲੋਕਾਂ ਨੂੰ ਦੱਸੋ, ਵੀਡੀਓ ਬਣਾ ਬਣਾ ਪਾਓ ਵੀ ਸਾਡੇ ਨਾਲ ਇਹ ਧੱਕਾ ਹੋਇਆ ਇਸ ਮੁਲਕ 'ਚ ਰਹਿੰਦਿਆਂ। ਕਹਿੰਦੇ ਆ ਵੀ ਐਸ ਵਾਈ ਐਲ ਬਣਾ ਦਿਓ ਜੀ, ਅਖੇ ਜੀ ਇਹਨਾਂ ਦਾ ਹੱਕ ਬਣਦਾ ਹਰਿਆਣੇ ਵਾਲਿਆਂ ਦਾ। ਦੇਖੋ, ਹਰਿਆਣਾ ਸਾਡਾ ਭਰਾ ਹੈ, ਅਸੀਂ ਅਸੀਂ ਪਾਣੀ ਦੇਣ ਤੋਂ ਮਨਾ ਨਹੀਂ ਕਰਦੇ, ਭਾਵੇਂ ਰਾਜਸਥਾਨ ਲੈ ਲਵੇ, ਭਾਵੇਂ ਹਰਿਆਣਾ ਲੈ ਲਵੇ, ਹੋਰ ਜਿਹਨੂੰ ਦੇਣਾ ਦੇ ਦਿਓ, ਪਰ ਪਹਿਲਾਂ ਮਾਲਕੀ ਤਾਂ ਸਾਡੀ ਤੈਅ ਕਰੋ ਸਾਡੇ ਪਾਣੀਆਂ ਤੇ। ਇਹ ਤਾਂ ਮੰਨੋ ਵੀ ਅਸੀਂ ਮਾਲਕ ਹਾਂ। ਪਾਣੀ ਦਵਾਂਗੇ ਪਰ ਵਿਦ ਅ ਪ੍ਰਾਈਸ ਦਵਾਂਗੇ, ਇੱਕ ਪੈਸਾ ਲਵਾਂਗੇ ਉਹਨਾਂ ਤੋਂ, ਅਸੀਂ ਇੱਕ ਮੁੱਲ ਲਵਾਂਗੇ ਉਹਨਾਂ ਤੋਂ ਵੀ ਸਾਡਾ ਪਾਣੀ ਤੁਸੀਂ ਵਰਤੋਗੇ ਭਾਈ, ਆ ਮੁੱਲ ਦਿਓ। ਫਿਰ ਜਦੋਂ ਇਕੱਠਾ ਪੰਜਾਬ ਸੀਗਾ, ਜੁਆਇੰਟ ਪੰਜਾਬ ਸੀਗਾ, ਜਮਨਾ ਨਾਲ ਹੱਦ ਲੱਗਦੀ ਸੀ ਸਾਡੀ ਜਾ ਕੇ। ਜਦੋਂ ਸੱਠ ਚਾਲੀ ਦੀ ਰੇਸ਼ੋ ਤੇ ਪਾਣੀ ਦੀ ਵੰਡ ਕੀਤੀ ਹੈ, ਸਿਰਫ ਇੱਧਰ ਵਾਲੇ ਪੰਜਾਬ ਦੇ ਪਾਣੀਆਂ ਚੋਂ ਵੰਡ ਲਿਆ। ਕਿਉਂ? ਜਮਨਾ ਦੇ ਵਿੱਚ ਨਹੀਂ ਸੀ ਸਾਡਾ ਹਿੱਸਾ ਬਣਦਾ ਬਈ? ਉਹਨਾਂ ਦੀਆਂ ਨਦੀਆਂ ਦੇ ਵਿੱਚ ਵੀ ਸਾਡਾ ਹਿੱਸਾ ਬਣਦਾ ਸੀ। ਆਖੇ ਉਹਨਾਂ ਨੂੰ ਤੁਸੀਂ ਛੱਡ ਦਿਓ, ਸਿਰਫ ਪੰਜਾਬ ਪੰਜਾਬ ਦੀਆਂ ਨਦੀਆਂ ਦੇ ਵਿੱਚੋਂ ਚਾਲੀ ਪਰਸੈਂਟ ਪਾਣੀ ਹਰਿਆਣੇ ਨੂੰ ਦੇ ਦਿਓ। ਜੇ ਸੱਠ ਚਾਲੀ ਤੇ ਵੰਡਣਾ ਸੀ ਤੇ ਫਿਰ ਉਹਨਾਂ ਦੇ ਵਿੱਚੋਂ ਵੀ ਤੇ ਸਾਡਾ ਹਿੱਸਾ ਬਣਦਾ ਸੀ, ਉਧਰਲੇ ਪਾਸੇ ਨੂੰ ਕਿਉਂ ਨਹੀਂ ਬੋਲਦੇ? ਪਾਣੀ ਦਾ ਹੱਲ ਇਦਾਂ ਨਹੀਂ ਹੋਣਾ ਹੈਗਾ, ਸਾਨੂੰ ਲੜਨਾ ਪਏਗਾ ਪੰਜਾਬੀਓ, ਉੱਠਣਾ ਪਏਗਾ, ਜਾਗਣਾ ਪਏਗਾ। ਤੁਹਾਨੂੰ ਪਿੰਡ-ਪਿੰਡ ਜਾ ਕੇ ਪ੍ਰਚਾਰ ਕਰਨਾ ਪਏਗਾ ਇਸ ਗੱਲ ਵਾਸਤੇ ਵੀ ਅਸੀਂ ਤਾਂ ਭਾਈ ਮਰ ਚੱਲੇ ਆ, ਹੁਣ ਸਾਡੇ ਪੱਲੇ ਕੁਝ ਨਹੀਂ ਰਿਹਾ ਹੈਗਾ, ਅਸੀਂ ਤਾਂ ਕੈਂਸਰ ਯੁਕਤ ਪਾਣੀ ਪੀ ਰਹੇ ਹਾਂ। ਇਹ ਹੁਣ ਦੀਆਂ ਨਵੀਆਂ ਰਿਪੋਰਟਾਂ ਨੇ, ਨਵੀਆਂ ਖੋਜਾਂ ਨੇ। ਤੇ ਜਿੰਨਾ ਛੇਤੀ ਹੋ ਸਕੇ ਆ ਜਿਹੜਾ ਆਪਣਾ ਧਰਤੀ ਹੇਠਲਾ ਪਾਣੀ ਹੈ, ਇਹਨੂੰ ਕੱਢਣਾ ਬੰਦ ਕਰ ਦਿਓ। ਕੁਛ ਵੀ ਕਰੋ ਯਾਰ, ਇਹ ਧਰਤੀ ਹੇਠਲਾ ਪਾਣੀ ਜਿਹੜਾ ਤੀਜੀ ਤਹਿ ਦਾ ਪਾਣੀ ਪੀ ਰਹੇ ਹੋ, ਇਹਨੂੰ ਕੱਢਣਾ ਬੰਦ ਕਰ ਦਿਓ, ਨਹੀਂ ਮਾਰੇ ਜਾਓਗੇ ਪੰਜਾਬ। ਆਪਦਿਆਂ ਨਦੀਆਂ ਦੇ ਉੱਤੇ, ਨਹਿਰਾਂ ਦੇ ਉੱਤੇ ਟਰੀਟਮੈਂਟ ਪਲਾਂਟ ਲਾ ਕੇ ਉਥੋਂ ਆਪਦੇ ਆਪਦੇ ਪਿੰਡਾਂ ਨੂੰ ਸਪਲਾਈ ਦਿਓ। ਇਹ ਸਰਕਾਰਾਂ ਦਾ ਫਰਜ਼ ਹੈ, ਇਹਨਾਂ ਦੇ ਗਲ 'ਚ ਗੁੱਠਾ ਦਿਓ। ਕਿਉਂ ਨਹੀਂ ਸਾਨੂੰ ਉਹ ਵਾਲਾ ਪਾਣੀ ਦਿੰਦੇ ਹੈਗੇ ਤੁਸੀਂ? ਕਿਉਂ ਸਾਨੂੰ ਧਰਤੀ ਦੀ ਤੀਜੀ ਤਹਿ ਦੇ ਵਿੱਚੋਂ ਪਾਣੀ ਕੱਢਣ ਨੂੰ ਮਜਬੂਰ ਕੀਤਾ ਜਾ ਰਿਹਾ ਹੈ? ਕਿਉਂ ਸਾਡੇ ਨਿਆਣਿਆਂ ਨੂੰ ਥਾਲੀ ਦੇ ਵਿੱਚ ਪਾ ਕੇ ਕੈਂਸਰ ਪਰੋਸਿਆ ਜਾ ਰਿਹਾ ਹੈ? ਇਹ ਸਵਾਲ ਪੁੱਛੋ, ਤਕੜੇ ਹੋਵੋ, ਪੜ੍ਹੋ। ਸਭ ਤੋਂ ਵੱਡੀ ਗੱਲ ਹੈ ਵੀ ਪੜ੍ਹਾਈ ਕਰੋ, ਐਜੂਕੇਸ਼ਨ ਲਿਓ, ਅਖਬਾਰ ਪੜ੍ਹਿਆ ਕਰੋ, ਨਵੇਂ ਨਵੇਂ ਆਰਟੀਕਲ ਪੜ੍ਹਿਆ ਕਰੋ, ਨਵੀਆਂ ਖੋਜਾਂ ਪੜ੍ਹਿਆ ਕਰੋ, ਅੰਕੜੇ ਆਪਦੇ ਕੋਲ ਲਿਖ ਕੇ ਰੱਖਿਆ ਕਰੋ, ਸਰਕਾਰਾਂ ਦੀਆਂ ਅੱਖਾਂ 'ਚ ਅੱਖ ਪਾ ਕੇ ਗੱਲ ਕਰਨਾ ਸਿੱਖੋ। ਪੰਜਾਬ ਦੇ ਹੱਕਾਂ ਦੀ ਗੱਲ ਤੁਹਾਨੂੰ ਕਰਨੀ ਪਏਗੀ ਪੰਜਾਬੀਓ, ਹੁਣ ਤੁਹਾਨੂੰ ਉੱਠਣਾ ਪਏਗਾ। ਕੋਈ ਸਰਕਾਰ ਤੁਹਾਡੀ ਬਾਂਹ ਨਹੀਂ ਫੜਦੀ, ਇਹ ਕੰਧ ਤੇ ਲਿਖਿਆ ਪੜ੍ਹਿਆ ਜਾ ਸਕਦਾ ਹੈ। ਭਾਈ ਆਪ ਦੇ ਮਰੇ ਬਿਨਾਂ ਸਵਰਗ ਨਹੀਂ ਮਿਲਦਾ ਹੁੰਦਾ, ਸਾਡੇ ਬਜ਼ੁਰਗ ਕਹਿ ਕੇ ਗਏ ਹੈ। ਉੱਠੋ, ਤਗੜੇ ਹੋਵੋ, ਆਪ ਦੀ ਲੜਾਈ ਆਪ ਲੜੋ, ਨਹੀਂ ਆਉਣ ਵਾਲੀਆਂ ਪੀੜ੍ਹੀਆਂ ਉਲਾਂਭੇ ਦੇਣਗੀਆਂ। ਸਤਿ ਸ਼੍ਰੀ ਅਕਾਲ ਜੀ।